ਚੈਨਲ Subscribe ਕਰ ਲਿਓ।
ਦੋਸਤੋ, ਗਰਾਊਂਡ ਤਾਂ ਜਦੋਂ ਇੰਨੇ ਬਰਸਾਤਾਂ ਪਈਆਂ, ਮੀਂਹ ਤੋਂ ਬਾਅਦ ਗਿੱਲੀ ਹੋ ਕੇ ਥੋੜੀ ਜਿਹੀ ਅਜੇ ਖਰਾਬ ਹੋਈ ਪਈ ਆ। ਆਹ ਦੋਸਤੋ ਸਾਡਾ ਸਕੂਲ ਆ ਜਿੱਥੇ ਪੜ੍ਹਿਆ ਛੋਟੇ ਹੁੰਦੇ, ਤਾਂ ਹੁਣ ਗੇਟ ਥੋੜਾ ਉੱਚਾ ਹੋ ਗਿਆ ਪਹਿਲਾਂ।
ਦੋਸਤੋ, ਆ ਮਾਊਂਟੇਨ ਵਿਊ ਹਸਪਤਾਲ ਲਿਖਿਆ ਪਿਆ, ਮੇਰੇ ਤੋਂ ਪੜ੍ਹ ਹੋ ਗਿਆ ਕਿ ਮਾਊਂਟੇਨ ਡਿਊ ਲਿਖਿਆ ਪਿਆ।
ਬਾਕੀ ਆਹ ਚੀਜ਼ ਲੰਘ ਰਹੀ, ਤੁਸੀਂ ਜਾਣਦੇ ਆ, ਛੋਟੇ ਹੁੰਦੇ ਨੇ ਬੜੀ ਖਾਧੀ ਆ ਇਹ।
ਆ ਗਿਆ ਬਡਲਾ, ਛਾ ਗਿਆ ਬਡਲਾ।
ਚੱਪਲਾਂ ਲਓ ਜੀ, ਬੂਟ ਲਓ ਜੀ, ਸੈਂਡਲ ਚੱਪਲਾਂ ਦੀਆਂ ਚੱਪਲਾਂ।
ਚੱਪਲਾਂ ਵੇਚ ਰਿਹਾ ਭਾਈ, ਚੱਪਲ। ਮੇਰੇ ਵੀ ਬੂਟਾਂ ਦਾ ਖਾਸਾ ਬੁਰਾ ਹਾਲ ਹੋ ਗਿਆ, ਚੱਪਲਾਂ ਲੈ ਹੀ ਲੈਨੇ ਨਾ ਆਪਾਂ ਵੀ। ਆ ਯਾਰ ਸੜਕ ਤੇ ਕਰੰਟ ਲੱਗ ਕੇ ਨਾ ਕਬੂਤਰ ਡਿੱਗਿਆ ਪਿਆ ਸੀਗਾ। ਐ ਲੈ ਵੀ ਆ ਗਿਆ ਡੋਗੇਸ਼ ਵੀਰਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਸਾਰੇ, ਠੀਕ ਠਾਕ ਹੋ? ਸਵੇਰ ਦਾ ਵੇਲਾ ਹੈ ਤੇ ਸਾਢੇ ਛੇ ਹੋ ਚੁੱਕੇ ਆ। ਮੈਂ ਸੋਚਿਆ ਜਲਦੀ ਉੱਠੀਏ, ਕਾਫੀ ਦਿਨ ਹੋ ਗਏ ਸੀਗੇ ਸੈਰ ਵਗੈਰਾ ਕਰਨ ਨਹੀਂ ਜਾ ਹੋਇਆ। ਚਲੋ ਹੁਣ ਅੱਜ ਜਲਦੀ ਸੈਰ ਕਰਨ ਜਾਵਾਂਗੇ ਆਪਾਂ। ਤੇ ਨਾਲ ਅੱਜ ਇੱਧਰ ਮੇਰੇ ਵੇਲਾ ਮੇਰਾ ਭਾਣਜਾ ਵੀ ਰਿਹਾ ਸੀਗਾ ਛੋਟਾ, ਉਹ ਵੀ ਉੱਠ ਚੁੱਕਾ ਆ, ਪਰ ਉਹਨੂੰ ਨਾਲ ਲੈ ਕੇ ਨਹੀਂ ਜਾ ਸਕਦੇ ਕਿਉਂਕਿ ਅਜੇ ਜ਼ਿਆਦਾ ਛੋਟਾ ਹੈ ਤੇ ਐਡੀ ਦੂਰ ਤੋਂ ਜਾ ਨਹੀਂ ਹੋਣਾ। ਰਾਤ ਨੂੰ ਤੁਸੀਂ ਜਿੰਨੀ ਮਰਜ਼ੀ ਟੈਨਸ਼ਨ ਲੈ ਕੇ ਸੌਂ ਜਾਓ, ਪਰ ਪਰਮਾਤਮਾ ਦਾ ਨਾਮ ਜ਼ਰੂਰ ਜਪੋ ਤਾਂ ਕਿ ਤੁਸੀਂ ਇਹ ਚੀਜ਼ਾਂ ਤੋਂ ਬਚ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਸਕੋ। ਠੀਕ ਹੈ ਜੀ। ਟੈਨਸ਼ਨਾਂ ਤੇ ਆਹ ਜੋ ਵੀ ਆਪਣੀ ਲਾਈਫ 'ਚ ਚੱਲਦਾ ਪਿਆ, ਚੱਲਦਾ ਰਹਿਣਾ ਆ। ਬਾਕੀ ਪੋਜ਼ੀਟਿਵ ਹੋਵੋ। ਹੁਣ ਪੋਜ਼ੀਟਿਵ ਐਨਰਜੀ ਲੈ ਕੇ ਆਪਾਂ ਜਾ ਰਹੇ ਹਾਂ ਗਰਾਊਂਡ ਨੂੰ। ਚਲੋ ਦੋਸਤੋ, ਆਜੋ ਚੱਲਦੇ ਹਾਂ ਗਰਾਊਂਡ ਨੂੰ। ਹਾਂ, ਉਸ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ ਕਿ ਜਿਹੜੇ ਵੀ ਵੀਰ ਭੈਣਾਂ ਨੇ ਅਜੇ ਤੱਕ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਬਾਕੀ ਦੋਸਤੋ, ਪੰਛੀਆਂ ਦੀ ਆਵਾਜ਼ਾਂ ਸੁਣ ਲਓ ਕਿੰਨੀਆਂ ਸੋਹਣੀਆਂ ਸਵੇਰੇ ਸਵੇਰੇ ਨਾ, ਐਨ ਮਾਈਂਡ ਫਰੈਸ਼ ਹੁੰਦਾ ਪਿਆ ਆ। ਚਲੋ ਦੋਸਤੋ, ਆਜੋ ਚੱਲਦੇ ਹਾਂ ਗਰਾਊਂਡ ਨੂੰ। ਹਾਂਜੀ, ਤੂੰ ਜਾਣਾ ਸੈਰ ਕਰਨ? ਪੱਕਾ? ਤੁਰ ਤੇ ਤੋਂ ਹੋਣਾ ਨਹੀਂ ਹੈਗਾ, ਜਾਣਾ ਪੱਕਾ? ਚਲੋ ਚੱਲਦੇ, ਕੋਈ ਨਹੀਂ। ਕਹਿ ਰਹੇ ਤੋਂ ਪਹਿਲਾਂ ਚੈਨਲ ਨੂੰ Subscribe ਕਰ ਲਿਓ।
ਚੈਨਲ Subscribe ਕਰ ਲਿਓ।
ਚਲੋ ਚੱਲਦੇ ਹਾਂ ਜੀ, ਇਹਨੂੰ ਥੋੜਾ ਰੈਸਟ ਕਰਨ ਤੋਂ ਫਿਰ ਮਿਲਦੇ, ਠੀਕ ਆ? ਓਕੇ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਰੋਡ ਤੇ, ਤੇ ਆਵਾਜ਼ ਸਾਊਂਡ ਕੁਆਲਿਟੀ ਤੁਹਾਨੂੰ ਠੀਕ ਆ ਰਹੀ ਆ ਮੈਨੂੰ ਲੱਗਦਾ, ਕਿਉਂਕਿ ਮੈਂ ਏਅਰਪੋਰਟ ਲਗਾ ਲਏ ਆ। ਬਾਕੀ ਦੋਸਤੋ, ਰੋਡ ਸੰਡੇ ਕਰਕੇ ਥੋੜਾ ਖਾਲੀ ਆ, ਨਹੀਂ ਤਾਂ ਇਸ ਟਾਈਮ ਕਾਫੀ ਰਸ਼ ਪੈ ਜਾਂਦਾ ਹੁੰਦਾ, ਕੋਈ ਦਿਨ ਚੜ ਗਿਆ ਆ। ਚਲੋ ਆ ਜਾਓ। ਦੋਸਤੋ, ਕਾਫੀ ਦਿਨਾਂ ਬਾਅਦ ਆਏ ਆ, ਨਜ਼ਾਰਾ ਆ ਗਿਆ ਅੱਜ, ਕਿਉਂਕਿ ਸੈਰ ਕਰਨੀ ਤਾਂ ਵੈਸੇ ਬਹੁਤ ਜ਼ਰੂਰੀ ਹੈ ਨਾ ਸਿਹਤ ਲਈ। ਤੇ ਚਲੋ ਹੋਪ ਕਰਦਾ ਕਿ ਹੁਣ ਡੇਲੀ ਆ ਹੋਵੇ, ਇਹ ਨਾ ਵੀ ਅੱਜ ਛੁੱਟੀ ਆ ਤਾਂ ਹੋ ਗਿਆ ਤਾਂ ਬਾਕੀ ਦਿਨ ਆਈ ਨਾ ਹੋਵੇ। ਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਡੇਲੀ ਸੈਰ ਕਰਨ ਆਓ। ਬਾਕੀ ਜਿਮ ਵੀ ਸਟਾਰਟ ਕਰਨਾ ਇੱਥੇ, ਜਿਮ ਨਵਾਂ ਸਾਡਾ ਉਦਘਾਟਨ ਹੋ ਗਈ ਆ, ਬਣ ਗਿਆ ਆ ਸਾਡੇ ਪਿੰਡ ਬਟਲਾ ਦੇ ਵਿੱਚ, ਤੇ ਇੱਕ ਬਹੁਤ ਵੱਡਾ ਉਪਰਾਲਾ ਹੋਇਆ ਪੰਚਾਇਤ ਵੱਲੋਂ। ਸੋ ਆਪਾਂ ਵੀ ਇਸ ਚੀਜ਼ ਦਾ ਲਾਹਾ ਲਵਾਂਗੇ। ਫੀਸ ਵੀ ਕੋਈ ਮਾਇਨੇ ਆ ਸਿਰਫ ਵੈਸੇ ਸਿਕਿਉਰਿਟੀ ਤੌਰ ਤੇ, ਕਿਉਂਕਿ ਉਸਦੀ ਦੀ ਸਾਂਭ ਸੰਭਾਲ ਵੀ ਕਰਨੀ ਹੁੰਦੀ ਹੈ ਨਾ।
ਤੇ ਬਾਕੀ ਚਲੋ ਦੋਸਤੋ, ਆਜੋ ਆਪਾਂ ਗਰਾਊਂਡ ਪੁੱਜਣ ਵਾਲੇ ਆ, ਮਿਲਦੇ ਆ ਗਰਾਊਂਡ ਦੇ ਵਿੱਚ। ਦੋਸਤੋ, ਗਰਾਊਂਡ ਤਾਂ ਜਦੋਂ ਇੰਨੇ ਬਰਸਾਤਾਂ ਪਈਆਂ, ਮੀਂਹ ਤੋਂ ਬਾਅਦ ਗਿੱਲੀ ਹੋ ਕੇ ਥੋੜ੍ਹੀ ਜਿਹੀ ਅਜੇ ਖਰਾਬ ਹੋਈ ਪਈ ਆ। ਤੇ ਕੋਸ਼ਿਸ਼ ਕਰਦੇ ਆ ਕਿ ਗਰਾਊਂਡ ਦੇ ਵਿੱਚ ਹਫ਼ਤਾ ਖੰਡ ਬਾਅਦ ਜੋ ਸੈਟਲ ਜੀ ਹੁੰਦੀ ਆ ਫਿਰ ਰਨਿੰਗ ਕਰਦੇ। ਇੱਦਾਂ ਕਰਦੇ ਰੋਡ ਦੇ ਉੱਤੇ ਹੀ ਹੁਣ ਰਨਿੰਗ ਕਰਾਂਗੇ। ਉਹ ਸਾਹਮਣੇ ਆ ਜੀ ਜਿਮ ਸਾਡਾ, ਦੇਖੋ ਬਾਈਕ ਲੱਗੇ ਪਏ ਨੇ, ਲੱਗੇ ਪਏ ਨੇ ਗੱਭਰੂ ਕਈ ਐਕਸਰਸਾਈਜ਼ ਕਰਨ। ਸੋ ਅਸੀਂ ਇਹਨਾਂ ਨੂੰ ਕੱਲ੍ਹ ਜੁਆਇਨ ਕਰਾਂ। ਆਹ ਦੋਸਤੋ ਸਾਡਾ ਸਕੂਲ ਆ ਜਿੱਥੇ ਪੜ੍ਹੇ ਆ ਛੋਟੇ ਹੁੰਦੇ, ਤਾਂ ਹੁਣ ਗੇਟ ਥੋੜ੍ਹਾ ਉੱਚਾ ਹੋ ਗਿਆ। ਪਹਿਲਾਂ ਆਹ ਕੰਧਾਂ ਪੁਰਾਣੀਆਂ ਹੀ ਆ, ਸਿਰਫ ਇਹ ਗੇਟ ਉੱਚਾ ਕੀਤਾ ਆ। ਤੇ ਛੋਟੇ ਹੁੰਦੇ ਗੇਟ ਤੇ ਵੀ ਚੜ੍ਹ ਜਾਂਦੇ ਹੁੰਦੇ ਸੀਗੇ, ਪੰਗੇ ਲੈਂਦੇ ਹੁੰਦੇ ਸੀਗੇ। ਸਭ ਬੜੀਆਂ ਯਾਦਾਂ ਜੁੜੀਆਂ।
ਦੋਸਤੋ, ਆ ਮਾਊਂਟੇਨ ਵਿਊ ਹਸਪਤਾਲ ਲਿਖਿਆ ਪਿਆ, ਮੇਰੇ ਤੋਂ ਪੜ੍ਹ ਹੋ ਗਿਆ ਕਿ ਮਾਊਂਟੇਨ ਡਿਊ ਲਿਖਿਆ ਪਿਆ।
ਬਾਕੀ ਦੋਸਤੋ, ਜ਼ਿੰਦਗੀ ਇੰਨੀ ਕੁ ਸਟ੍ਰੈਸਫੁਲ ਬਣ ਚੁੱਕੀ ਆ ਕਿ ਜੇ ਨੈਗੇਟਿਵ ਬਣ ਗਏ ਤਾਂ ਬਸ ਡਿੱਗ ਗਏ। ਮਾਲਕ ਦਾ ਨਾਮ ਲੈ ਕੇ ਉੱਠੋ ਤੇ ਅੱਗੇ ਸ਼ੁਰੂ ਕਰੋ, ਕਿਉਂਕਿ ਜਦੋਂ ਸੱਚੇ ਹੈ ਨਾ, ਪਰਮਾਤਮਾ ਤੁਹਾਨੂੰ ਡਿੱਗਣ ਨਹੀਂ ਦਿੰਦਾ। ਸੋ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਜਿੰਨੀ ਮਰਜ਼ੀ ਹਾਲਾਤ ਮਾੜੇ ਚੱਲਦੇ ਹੋਣ, ਪਰਮਾਤਮਾ ਦਾ ਨਾਮ ਲੈ ਕੇ ਅੱਗੇ ਵਧੋ ਤੇ ਅੱਗੇ ਸੋਚੋ ਕਿ ਕੀ ਹੋ ਸਕਦਾ ਆ, ਕਿਉਂਕਿ ਚੰਗੇ ਬੰਦੇ ਨੂੰ ਰੱਬ ਪਿੱਠ ਨਹੀਂ ਲੱਗਣ ਦਿੰਦਾ। ਚਾਹੇ ਦੇਰ ਆਵੇ ਪਰ ਮੌਕਾ ਮਿਲਦਾ ਜ਼ਰੂਰ ਆ। ਠੀਕ ਆ ਜੀ। ਬਾਕੀ ਦੋਸਤੋ, ਇੱਥੋਂ ਹੁਣ ਮੈਂ ਸੋਚਦਾ ਮੁੜਦੇ ਆ, ਕਿਉਂਕਿ ਟਾਈਮ ਕਾਫੀ ਹੋ ਚੁੱਕਾ ਆ, ਕਿਉਂਕਿ ਧੁੱਪ ਵੀ ਚੜ੍ਹ ਰਹੀ ਆ, ਮੌਸਮ ਵੈਸੇ ਅੱਜ ਸਵੇਰ ਦਾ ਹੀ ਗਰਮੀ ਵਾਲਾ ਹੈਗਾ ਆ। ਤੇ ਚਲੋ ਦੁਬਾਰਾ ਕਰਦੇ ਹੁਣ ਵਾਪਸੀ। ਦੋਸਤੋ, ਮੇਰੇ ਕੁਝ ਕੁ ਟਾਈਮ ਪਹਿਲਾਂ ਸਰਵਾਈਕਲ ਦੀ ਪ੍ਰੋਬਲਮ ਆ ਗਈ ਸੀਗੀ, ਜਿਹਦੇ ਕਰਕੇ ਨਾ ਮੈਂ ਜ਼ਿਆਦਾ ਐਕਸਰਸਾਈਜ਼ ਵਗੈਰਾ ਨਹੀਂ ਕਰ ਸਕਦਾ। ਤੇ ਹੁਣ ਅੱਗੇ ਨਾਲੋਂ ਕਾਫੀ ਇੰਪਰੂਵਮੈਂਟ ਆਈ ਹੈਗੀ ਆ। ਥੈਰੇਪੀਆਂ ਵਗੈਰਾ ਲਈਆਂ ਤਾਂ ਚਲੋ ਵੈਸੇ ਇੰਪਰੂਵਮੈਂਟ ਆ ਗਈ ਆ ਥੋੜ੍ਹੀ ਬਹੁਤੀ। ਹੁਣ ਡਾਈਟ ਸੁਧਾਰਾਂਗੇ ਤੇ ਸਰੀਰ ਨੂੰ ਦੁਬਾਰਾ ਤੋਂ ਫਿੱਟ ਲਿਆਵਾਂਗੇ, ਕਿਉਂਕਿ ਜਿਮ ਦੇ ਤਾਂ ਅਸੀਂ ਵੈਸੇ ਹੀ ਸ਼ੌਕੀਨ ਹੈਗੇ ਆ। ਤੇ ਬਾਕੀ ਆਹ ਚੀਜ਼ ਲੰਘ ਰਹੀ, ਤੁਸੀਂ ਜਾਣਦੇ ਆ, ਛੋਟੇ ਹੁੰਦਿਆਂ ਨੇ ਬੜੀ ਖਾਧੀ ਆ ਇਹ। ਕਿਹੜੇ ਕਿਹੜੇ ਜਾਣਦੇ ਆ ਇਹਨੂੰ? ਇਹਨੂੰ ਕਹਿੰਦੇ ਹੁੰਦੇ ਸੀਗੇ, ਦੱਸੋ ਇਹਦਾ ਕਮੈਂਟਾਂ ਵਿੱਚ ਕੀ ਕਹਿੰਦੇ ਸੀ ਇਹਨੂੰ ਖਾਣ ਲਈ। ਠੀਕ ਆ ਜੀ। ਬਾਕੀ ਗੱਲ ਦੁਬਾਰਾ ਤੋਂ ਆਉਂਦੇ ਆ। ਹੁਣ ਇੱਥੇ ਜਿਮ ਸਾਡੇ ਮੁੱਢ ਬਣ ਚੁੱਕਾ ਹੈ। ਹੁਣ ਤਾਂ ਇਹ ਵੀ ਨਹੀਂ ਬਹਾਨਾ ਹੈਗਾ ਕਿ ਸਾਡੇ ਇੱਥੇ ਏਰੀਏ 'ਚ, ਪਿੰਡਾਂ 'ਚ ਜਿਮ ਨਹੀਂ ਹੈਗਾ ਕਿਤੇ ਨੇੜੇ ਤੇੜੇ। ਸੋ ਜਿਮ ਲੱਗ ਚੁੱਕਾ ਆ। ਇਹ ਸਾਡੇ ਤੇ ਡਿਪੈਂਡ ਆ ਕਿ ਅਸੀਂ ਕਦੋਂ ਤੋਂ ਸ਼ੁਰੂ ਕਰਦੇ ਆ। ਮੇਰੇ ਨਾ ਥੋੜ੍ਹੇ ਸ਼ੋਲਡਰ ਵਿੱਚ ਜ਼ਿਆਦਾ ਪ੍ਰੋਬਲਮ ਆ ਚੁੱਕੀ ਆ, ਸ਼ੋਲਡਰ ਨਾ ਜਿੱਦਾਂ ਆਕੜ ਜੇ ਪੈ ਗਈ ਆ ਸਰਵਾਈਕਲ ਨਾਲ ਤੇ ਕੂਹਣੀਆਂ ਦੇ ਵਿੱਚ। ਤੇ ਮੈਂ ਹੁਣ ਕੋਸ਼ਿਸ਼ ਕਰ ਰਿਹਾ ਕਿ ਡੇਲੀ ਐਕਸਰਸਾਈਜ਼ ਥੋੜ੍ਹੀ ਬਹੁਤੀ ਕਰੀਏ, ਸਰੀਰ ਖੁੱਲੇ ਤੇ ਜਿਮ ਨੂੰ ਲੱਗੀਏ। ਬਾਕੀ ਜਿਹੜੇ ਜਿਹੜੇ ਆਪਣੇ ਸਰੀਰ ਨੂੰ ਸਾਂਭਦੇ ਪਏ ਆ, ਉਹਨਾਂ ਨੂੰ ਬਹੁਤ ਬਹੁਤ ਵਧੀਆ ਮੁਬਾਰਕਾਂ, ਕਿਉਂਕਿ ਸਰੀਰ ਸਾਂਭਣਾ ਇਹਦੇ ਸਮੇਂ 'ਚ ਬੜਾ ਔਖਾ ਆ। ਖਾਣ ਪੀਣ ਤੁਹਾਨੂੰ ਵੀ ਪਤਾ ਸਾਡਾ ਕਿੱਦਾਂ ਦਾ ਹੋ ਚੁੱਕਾ ਆ। ਸੋ ਸਰੀਰ ਨੂੰ ਫਿੱਟ ਰੱਖਣਾ ਬਹੁਤ ਜ਼ਰੂਰੀ ਆ ਦੋਸਤੋ। ਮੇਰੇ ਪਿੰਡ ਦੇ ਵਿੱਚ ਜਿਮ ਦੇ ਵਿੱਚ ਹੁਣ ਕਾਫੀ ਮੁੰਡੇ ਲੱਗ ਚੁੱਕੇ ਨੇ ਤੇ ਬਹੁਤ ਸਾਰੇ ਸਵੇਰੇ ਵੀ ਆਉਂਦੇ ਆ ਤੇ ਸ਼ਾਮ ਨੂੰ ਵੀ। ਸੋ ਬਹੁਤ ਵਧੀਆ ਗੱਲ ਆ, ਜਿਹੜੇ ਨਹੀਂ ਆ ਰਹੇ ਉਹਨਾਂ ਨੂੰ ਵੀ ਬੇਨਤੀ ਆ ਕਿ ਆਇਆ ਕਰੋ। ਬਾਕੀ ਦੋਸਤੋ, ਤੁਸੀਂ ਵੀ ਸਾਰੇ ਆਪਣਾ ਆਪਣਾ ਧਿਆਨ ਰੱਖੋ। ਆ ਮੈਂ ਦੇਖੋ ਕਿੰਨੇ ਦਿਨਾਂ ਬਾਅਦ ਆਇਆ ਤੇ ਅੱਜ ਐਨ ਵਧੀਆ ਦਿਨ ਲੱਗਦਾ ਪਿਆ ਕਿ ਆਪਣਾ ਚੜ੍ਹ ਗਿਆ ਨਾ, ਕਿਉਂਕਿ ਜੇ ਬੈੱਡ ਤੇ ਪਏ ਰਹਾਂਗੇ ਤਾਂ ਕੁਛ ਨਹੀਂ ਫਾਇਦਾ ਹੈਗਾ ਨਾ, ਮਨ ਮਾਰਨੇ ਪੈਂਦਾ ਆ। ਚਲੋ ਦੋਸਤੋ, ਆ ਜਾਓ ਹੁਣ ਅੱਗੇ ਚੱਲਦੇ ਹਾਂ।
ਆ ਗਿਆ ਬੜਲਾ, ਛਾ ਗਿਆ ਬੜਲਾ, ਆ ਗਿਆ ਜੀ ਬੜਲਾ।
ਸੈਂਡਲ ਲਓ ਜੀ, ਛੋਟੀਆਂ ਬੜੀਆਂ ਚੱਪਲਾਂ ਲਓ ਜੀ, ਚੱਪਲਾਂ ਲਓ ਜੀ, ਬੂਟ ਲਓ ਜੀ, ਸੈਂਡਲ ਲਓ ਜੀ, ਛੋਟੀਆਂ ਬੜੀਆਂ ਚੱਪਲਾਂ ਲਓ ਜੀ।
ਚੱਪਲਾਂ ਵੇਚ ਰਿਹਾ ਭਾਈ, ਚੱਪਲਾਂ।
ਵਧੀਆ ਨਵੇਂ ਨਵੇਂ ਡਿਜ਼ਾਈਨਾਂ ਦੀਆਂ ਡਿਜ਼ਾਈਨਾਂ ਦੀਆਂ ਚੱਪਲਾਂ।
ਮੇਰੇ ਵੀ ਬੂਟਾਂ ਦਾ ਖਾਸਾ ਬੁਰਾ ਹਾਲ ਹੋ ਗਿਆ, ਚੱਪਲਾਂ ਲੈ ਹੀ ਲੈਨੇ ਨਾ ਆਪਾਂ ਵੀ।
ਚੱਪਲਾਂ ਲਓ ਜੀ, ਬੂਟ ਲਓ ਜੀ,
ਆ ਯਾਰ ਸੜਕ ਤੇ ਕਰੰਟ ਲੱਗ ਕੇ ਨਾ ਕਬੂਤਰ ਡਿੱਗਿਆ ਪਿਆ ਸੀਗਾ, ਮੈਂ ਸਾਈਡ ਤੇ ਸੁੱਟ ਦਿੱਤਾ। ਮੈਂ ਕਿਹਾ ਮੈਂ ਉੱਪਰ ਦੀ ਗੱਡੀਆਂ ਨਿਕਲੂਗੀਆਂ ਨਾ, ਚੰਗਾ ਨਹੀਂ ਲੱਗਦਾ।
ਚੱਪਲਾਂ ਲਓ ਜੀ।
ਦੋਸਤੋ, ਇੱਕ ਤੁਹਾਨੂੰ ਚੀਜ਼ ਦਿਖਾਉਣਾ ਮੈਂ। ਇੱਥੇ ਇੱਕ ਕਾਰ ਦੇ ਵਿੱਚ ਲੰਘ ਕੇ ਗਿਆ ਇੱਕ ਭਾਜੀ ਤੇ ਉਹ ਚੱਪਲਾਂ ਵੇਚ ਰਹੇ ਆ। ਆ ਜਾਓ ਤੁਹਾਨੂੰ ਦਿਖਾਉਣਾ ਮੈਂ। ਲਓ ਜੀ, ਵੇਚ ਰਿਹਾ ਸੀ ਬੰਦਾ ਚੱਪਲਾਂ ਸਵੇਰੇ ਸਵੇਰੇ ਤੇ ਕੁਝ ਪ੍ਰਵਾਸੀ ਇਕੱਠੇ ਹੋਏ ਆ ਚੱਪਲਾਂ ਲੈਣ ਲਈ। ਤੁਹਾਨੂੰ ਦਿਖਾਉਂਦੇ ਹੁਣ ਚੋਅ ਦੇ ਵਿੱਚ ਪਾਣੀ ਮਾੜਾ ਮੋਟਾ ਹੀ ਰਹਿ ਗਿਆ ਹੁਣ।
ਐ ਲੈ ਵੀ ਆ ਗਿਆ ਡੋਗੇਸ਼ ਵੀਰਾ, ਆ ਗਿਆ ਮਿੱਤਰ ਪਿਆਰਾ, ਚਲਾ ਗਿਆ।
ਹਾਂਜੀ ਦੋਸਤੋ, ਅਸੀਂ ਸੈਰ ਕਰਕੇ ਘਰ ਵਾਪਸ ਆ ਚੁੱਕੇ ਹਾਂ ਤੇ ਬਲੌਗ ਦਾ ਅਸੀਂ ਇੱਥੇ ਐਂਡ ਕਰਦੇ ਹਾਂ। ਅਗਲਾ ਬਲੌਗ ਜਲਦੀ ਪਾਵਾਂਗੇ, ਤਦ ਤੱਕ ਆਪਣਾ ਆਪਣਾ ਧਿਆਨ ਰੱਖਿਓ ਤੇ ਚੈਨਲ ਨੂੰ ਸਭ ਤੋਂ ਪਹਿਲਾਂ Subscribe ਕਰਨਾ ਨਾ ਭੁੱਲਿਓ। ਆਪਣਾ ਪਿਆਰ ਇੱਦਾਂ ਹੀ ਦਿੰਦੇ ਰਹੋ, ਤੁਹਾਡੇ ਇੱਕ ਹੱਲਾਸ਼ੇਰੀ ਦੇ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਬਾਕੀ ਦੋਸਤੋ, ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।